ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਭੋਏ ਹਲਕੇ ਦੀ। ਅੱਜ ਇੱਕ ਨਿੱਜੀ ਸਕੂਲ ਵੱਲੋਂ ਜਿਹੜਾ ਸੁੰਦਰ ਚੱਕ ਦੇ ਵਿੱਚ ਇੱਕ ਰੰਗਾਰੰਗ ਪ੍ਰੋਗਰਾਮ ਐਨੂਅਲ ਫੰਕਸ਼ਨ ਕਰਵਾਇਆ ਗਿਆ, ਜਿੱਥੇ ਬਤੌਰ ਚੀਫ ਗੈਸਟ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਪਹੁੰਚੇ ਸੀਗੇ, ਜਿੱਥੇ ਬੱਚਿਆਂ ਵੱਲੋਂ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ ਜਿਹੜਾ ਰੰਗਾਰੰਗ ਕੀਤਾ ਗਿਆ ਤੇ ਕਈ ਤਰ੍ਹਾਂ ਦੇ ਸੰਦੇਸ਼ ਇਸ ਪ੍ਰੋਗਰਾਮ ਰਾਹੀਂ ਦਿੱਤੇ ਗਏ ਨੇ। ਨਾਲ ਦੀਆਂ ਸਕਰੀਨਾਂ ਤੇ ਤਸਵੀਰਾਂ ਦਿਖਾ ਰਹੇ ਹਾਂ ਬੱਚਿਆਂ ਦੀਆਂ, ਉਹ ਪ੍ਰੋਗਰਾਮ ਦੀਆਂ, ਤੇ ਨਾਲ ਹੀ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਜਿਹੜੇ ਹੈਗਾ ਉਹਨਾਂ ਨਾਲ ਵੀ ਗੱਲਬਾਤ ਸੁਣਾਉਂਦੇ ਹਾਂ ਕਿ ਉਹਨਾਂ ਦਾ ਕੀ ਮੈਸੇਜ ਹੈਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਆਹਾ ਟਮਾਟਰ ਬੜੇ ਮਜ਼ੇਦਾਰ, ਵਾਹ ਟਮਾਟਰ ਬੜੇ ਮਜ਼ੇਦਾਰ।
ਐਨੂਅਲ ਫੰਕਸ਼ਨ ਕਰਾਇਆ ਗਿਆ ਨਿੱਜੀ ਸਕੂਲ ਵੱਲੋਂ, ਤੁਸੀਂ ਬਤੌਰ ਚੀਫ ਗੈਸਟ ਪਹੁੰਚੇ ਹੋ, ਛੋਟੇ ਛੋਟੇ ਬੱਚਿਆਂ ਨੇ ਪ੍ਰੋਗਰਾਮ ਕਰਕੇ ਰੰਗਾਰੰਗ ਕਈ ਸੰਦੇਸ਼ ਦਿੱਤੇ ਨੇ, ਤੁਹਾਡੇ ਵੱਲੋਂ ਕੀ ਸੰਦੇਸ਼?
ਦੇਖੋ, ਐਨ ਡੀ ਜੇ ਸਕੂਲ ਜਿਹੜਾ ਇਹ ਸਾਡੇ ਹਲਕੇ ਦੇ ਵਿੱਚ ਵੀ ਪੰਜੋਰ ਚਨਾ ਖੋਲ੍ਹਿਆ ਗਿਆ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਸਾਲਾਨਾ ਫੰਕਸ਼ਨ ਕਰਾ ਰਹੇ ਨੇ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਔਰ ਮੇਰੀ ਪਾਰਟੀ ਵੱਲੋਂ ਸਕੂਲ ਦੀ ਮੈਨੇਜਮੈਂਟ ਕਮੇਟੀ ਔਰ ਟੀਚਰ ਔਰ ਬੱਚੇ ਔਰ ਬੱਚਿਆਂ ਦੇ ਜਿੰਨੇ ਮਾਂ ਪਿਓ ਆਏ ਨੇ, ਮੇਰੇ ਵੱਲੋਂ ਉਹਨਾਂ ਨੂੰ ਲੱਖ ਲੱਖ ਵਧਾਈ ਆ। ਔਰ ਪ੍ਰਭੂ ਸ਼੍ਰੀ ਰਾਮ ਜੀ ਦੇ ਅੱਗੇ ਮੇਰੀ ਪ੍ਰਾਰਥਨਾ, ਇਸ ਸਕੂਲ ਦੇ ਉੱਤੇ, ਸਾਰੀ ਮੈਨੇਜਮੈਂਟ ਕਮੇਟੀ ਦੇ ਉੱਤੇ ਪ੍ਰਭੂ ਸ਼੍ਰੀ ਰਾਮ ਦਾ ਮਿਹਰ ਭਰੇ ਹੱਥ ਰਵੇ ਔਰ ਸਾਰਾ ਸਕੂਲ ਔਰ ਬੱਚੇ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਬੱਚਿਆਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਜਿਹੜਾ ਸਾਲਾਨਾ ਫੰਕਸ਼ਨ ਦੇ ਵਿੱਚ ਪ੍ਰੋਗਰਾਮ ਕੀਤਾ, ਬੜਾ ਇੱਕ ਸੰਦੇਸ਼ ਹਰ ਬੱਚੇ ਨੇ ਔਰ ਹਰ ਗਰੁੱਪ ਨੇ ਬੜੇ ਅੱਛੇ ਤਰੀਕੇ ਦੇ ਨਾਲ ਸਾਰਿਆਂ ਨੂੰ ਸੰਦੇਸ਼ ਦਿੱਤਾ। ਔਰ ਮੈਂ ਫਿਰ ਆਪਣੇ ਵੱਲੋਂ ਸਕੂਲ ਦੀ ਮੈਨੇਜਮੈਂਟ ਕਮੇਟੀ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਹਿੰਦ।